ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਛੱਬੀ ਜਨਵਰੀ ਦੋ ਹਜ਼ਾਰ ਛੱਬੀ ਤੋਂ ਲੈ ਕੇ ਪੰਜ ਫਰਵਰੀ ਦੋ ਹਜ਼ਾਰ ਛੱਬੀ ਮੌਸਮ ਕਿਵੇਂ ਦਾ ਰਹੇਗਾ, ਯਾਨੀ ਕਿ ਆਉਂਦੇ ਦਸ ਦਿਨਾਂ ਦੀ ਗੱਲ ਕਰਾਂਗੇ, ਕਿਉਂਕਿ ਦੁਬਾਰਾ ਤੋਂ ਮੀਂਹ ਤਕੜਾ ਜਿਹੜਾ ਪੰਜਾਬ ਦੇ ਵਿੱਚ ਪੈਂਦਾ ਨਜ਼ਰ ਆ ਰਿਹਾ। ਇੱਕ ਸਪੈਲ ਤਾਂ ਆਇਆ ਜੀ ਸਤਾਈ ਤਰੀਕ ਨੂੰ, ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਦੁਬਾਰਾ ਤੋਂ ਮੀਂਹ ਜਿਹੜਾ ਹੈ ਉਹ ਪੈਂਦਾ ਨਜ਼ਰ ਆਵੇਗਾ ਸਤਾਈ ਤਰੀਕ ਨੂੰ। ਤੇ ਇੱਕ ਸਪੈਲ ਹੋਰ ਹੈ ਜੀ ਦੁਬਾਰਾ ਤੋਂ ਆ ਰਿਹਾ ਜੀ, ਉਹ ਸਪੈਲ ਆ ਰਿਹਾ ਜੀ ਸਾਡਾ ਲਗਭਗ ਪਹਿਲੀ ਦੇ ਨੇੜੇ ਤੇੜੇ ਅਤੇ ਲਗਭਗ ਚਾਰ ਤਰੀਕ ਦੇ ਵਿਚਕਾਰ। ਦੇਖ ਸਕਦੇ ਹੋ ਕਿ ਤਗੜਾ ਮੀਂਹ ਫੇਰ ਤੋਂ ਪੰਜਾਬ ਦੇ ਵਿੱਚ ਪੈਂਦਾ ਨਜ਼ਰ ਆਵੇਗਾ। ਦੋ ਦਿਨ ਹੈ, ਕਿਵੇਂ ਦਾ ਮੀਂਹ ਹੈ, ਕਿਹੜੇ ਇਲਾਕੇ ਪ੍ਰਭਾਵਿਤ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਫਿਲਹਾਲ ਮੌਸਮ ਮੀਂਹ ਤੋਂ ਬਾਅਦ ਸਾਫ਼ ਹੋ ਚੁੱਕਿਆ, ਚੰਗੀ ਧੁੱਪ ਲੱਗ ਰਹੀ ਹੈ, ਪਰ ਠੰਡ ਦਾ ਮਾਹੌਲ ਹਲੇ ਵੀ ਜਾਰੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਜ਼ਰੂਰ ਕਰਿਓ। ਜਾਣਕਾਰੀ ਚੰਗੀ ਲੱਗਦੀ ਹੈ ਵੀਡੀਓ ਲਾਈਕ ਕਰ ਦਿਓ, ਜਾਣਕਾਰੀ ਚੰਗੀ ਲੱਗੂਗੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਂਦੇ ਸਮੇਂ ਵਿੱਚ ਸਾਰੀਆਂ ਜਾਣਕਾਰੀਆਂ ਮਿਲਦੀਆਂ ਰਹਿਣ। ਬਾਕੀ ਛੱਬੀ ਤਰੀਕ ਨੂੰ ਹਲਕਾ ਦਰਮਿਆਨਾ ਸਿਸਟਮ ਪੰਜਾਬ ਦੇ ਵਿੱਚ ਸ਼ਾਮ ਤੋਂ ਹੀ ਬਣਨਾ ਸ਼ੁਰੂ ਹੋ ਜਾਊਗਾ ਜੀ। ਦੇਖ ਸਕਦੇ ਹੋ ਕਿ ਛੱਬੀ ਤਰੀਕ ਲਗਭਗ ਸ਼ਾਮ ਤੋਂ ਜਾਂ ਰਾਤ ਤੋਂ ਕਿਣਮਣ ਕਣੀ ਸਟਾਰਟ ਹੋ ਸਕਦੀ ਹੈ। ਤੇ ਜਿਹੜਾ ਤਗੜਾ ਸਿਸਟਮ ਲੱਗਣ ਜਾ ਰਿਹਾ ਜੀ ਪੰਜਾਬ ਦੇ ਵਿੱਚ, ਉਹ ਲਗਭਗ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਜਾਂ ਫਿਰ ਰਾਤ ਤੱਕ ਆਪਾਂ ਕਹਿ ਸਕਦੇ ਕਿ ਪੂਰਨ ਤੌਰ ਤੇ ਪੰਜਾਬ ਦੇ ਵਿੱਚ ਸਤਾਈ ਤਰੀਕ ਨੂੰ ਜਿਹੜਾ ਮੀਂਹ ਦੇਖਣ ਨੂੰ ਮਿਲੂਗਾ। ਪੰਜਾਬ, ਹਰਿਆਣਾ, ਪੱਛਮੀ ਯੂਪੀ, ਦਿੱਲੀ, ਐਮਪੀ ਤੱਕ ਦਾ ਕੁਛ ਕੁ ਇਲਾਕਾ, ਹਿਮਾਚਲ, ਉੱਤਰਾਖੰਡ ਇਹਦੇ ਵਿੱਚ ਸ਼ਾਮਿਲ ਨੇ ਤੇ ਸ਼੍ਰੀਨਗਰ ਜੰਮੂ ਕਸ਼ਮੀਰ ਦਾ ਹਿੱਸਾ ਵੀ ਆ ਰਿਹਾ। ਜਿਹੜਾ ਕਿ ਕਿਣਮਣ ਕਣੀ ਜਾਂ ਬੂੰਦਾਬਾਂਦੀ ਦੇ ਨਾਲ ਬਰਫ਼ਬਾਰੀ ਵੀ ਹੋਈ ਹੈ ਹਿਮਾਚਲ ਦੇ ਵਿੱਚ, ਉਹ ਦੁਬਾਰਾ ਤੋਂ ਫੇਰ ਤਗੜੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਹਿਮਾਚਲ ਦੇ ਵਿੱਚ ਬਹੁਤ ਸਾਰੇ ਆਪਣੇ ਜਿਹੜੇ ਸੈਲਾਨੀ ਨੇ ਜਿਹੜੇ ਘੁੰਮਣ ਗਏ ਨੇ, ਉਹ ਕਿਤੇ ਨਾ ਕਿਤੇ ਫਸ ਚੁੱਕੇ ਨੇ। ਟੂਰਿਸਟ ਜਿਹੜੇ ਨੇ ਉਹਨਾਂ ਨੂੰ ਹੋਰ ਦਿੱਕਤ ਦਾ ਸਾਹਮਣਾ ਸਤਾਈ ਤਰੀਕ ਨੂੰ ਕਰਨਾ ਪੈ ਸਕਦਾ ਹੈ। ਬਾਕੀ ਅਠਾਈ ਤਰੀਕ ਨੂੰ ਫੇਰ ਤੋਂ ਮੌਸਮ ਸਾਫ਼ ਹੈ, ਚੰਗੀ ਧੁੱਪ ਲੱਗਣ ਦੀ ਉਮੀਦ ਹੈ। ਉਨੱਤੀ ਨੂੰ ਵੀ ਮੌਸਮ ਸਾਫ਼ ਹੈ ਜੀ, ਤੀਹ ਜਨਵਰੀ ਨੂੰ ਵੀ ਮੌਸਮ ਸਾਫ਼ ਹੈ। ਇਕੱਤੀ ਤਰੀਕ ਨੂੰ ਗੱਲ ਕਰੀਏ ਮੌਸਮ ਬਹੁਤ ਹੱਦ ਤੱਕ ਕਲੀਅਰ ਹੈ। ਇੱਕ ਤਰੀਕ ਦੀ ਅਗਰ ਗੱਲ ਕਰੀਏ ਤਾਂ ਹਲਕਾ ਦਰਮਿਆਨਾ ਬੂੰਦਾਬਾਂਦੀ ਜਿਹੜੀ ਉਹ ਦੁਆਬੇ ਵਾਲੇ ਪਾਸੇ ਹੁੰਦੀ ਨਜ਼ਰ ਆ ਸਕਦੀ ਹੈ। ਇਹ ਛਰਾਟਾ ਜਿਹਾ ਪੈ ਸਕਦਾ ਸ਼ਾਮ ਦੇ ਸਮੇਂ ਇੱਕ ਤਰੀਕ, ਯਾਨੀ ਕਿ ਫਰਵਰੀ ਮਹੀਨਾ। ਵੈਸੇ ਉੱਦਾਂ ਮੌਸਮ ਬਹੁਤ ਵਧੀਆ ਹੀ ਤੇ ਸਾਫ਼ ਬਣਦਾ ਹੋਇਆ ਨਜ਼ਰ ਆ ਰਿਹਾ। ਅਗਰ ਗੱਲ ਕਰੀਏ ਦੋ ਤਰੀਕ ਤਾਂ ਦੋ ਤਰੀਕ ਨੂੰ ਮੌਸਮ ਸਾਫ਼ ਹੈ। ਤਿੰਨ ਤਰੀਕ ਨੂੰ ਫੇਰ ਤੋਂ ਇੱਕ ਪੱਛਮੀ ਸਿਸਟਮ ਬਣਦਾ ਹੋਇਆ ਨਜ਼ਰ ਆਵੇਗਾ, ਰਾਜਸਥਾਨ ਤੋਂ ਇਹਦੀ ਸ਼ੁਰੂਆਤ ਹੁੰਦੀ ਨਜ਼ਰ ਆ ਰਹੀ ਹੈ ਜੀ। ਤੇ ਪੰਜਾਬ ਦੇ ਵਿੱਚ ਜਿਹੜੀ ਵੱਡੀ ਕਾਰਵਾਈ ਉਹ ਚਾਰ ਤਰੀਕ ਤੜਕੇ ਤੋਂ ਹੀ ਦੇਖਣ ਨੂੰ ਮਿਲੂਗੀ। ਰਾਤ ਦੋ ਵਜੇ ਤੋਂ ਜਿਹੜੀ ਤਕੜੀ ਕਾਰਵਾਈ ਆ ਉਹ ਪੰਜਾਬ ਦੇ ਵਿੱਚ ਚਾਰ ਤਰੀਕ ਤੋਂ ਹੁੰਦੀ ਨਜ਼ਰ ਆਵੇਗੀ। ਤੇ ਗਰਜ ਚਮਕ ਦੇ ਨਾਲ ਮੀਂਹ ਦੇ ਹਾਲਾਤ ਪੰਜਾਬ, ਹਰਿਆਣਾ, ਯੂਪੀ, ਦਿੱਲੀ, ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ ਇਹਨਾਂ ਵਿੱਚ ਪੈਂਦਾ ਹੋਇਆ ਮੀਂਹ ਨਜ਼ਰ ਆਵੇਗਾ। ਅਤੇ ਪੰਜ ਤਰੀਕ ਤੱਕ ਜਿਹੜਾ ਮੌਸਮ ਫੇਰ ਤੋਂ ਕਲੀਅਰ ਹੋਣ ਦੇ ਚਾਂਸ ਨੇ, ਯਾਨੀ ਕਿ ਅਗਰ ਛੱਬੀ ਤੋਂ ਪੰਜ ਤਰੀਕ ਦੀ ਗੱਲ ਕਰੀਏ ਤਾਂ ਦੁਬਾਰਾ ਤੋਂ ਕਿਣਮਣ ਕਣੀ ਅਤੇ ਮੀਂਹ ਦੀ ਉਮੀਦ ਸਤਾਈ ਤਰੀਕ ਨੂੰ ਅਤੇ ਚਾਰ ਫਰਵਰੀ ਨੂੰ ਪੈਂਦਾ ਹੋਇਆ ਨਜ਼ਰ ਆਵੇਗਾ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਜਾਣਕਾਰੀ ਥੋੜ੍ਹੀ ਜਿਹੀ ਛੇਤੀ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਜ਼ਿਆਦਾ ਲੰਬੀ ਵੀਡੀਓ ਹੋ ਜਾਂਦੀ ਹੈ, ਕਈ ਵਾਰੀ ਤੁਸੀਂ ਸਕਿੱਪ ਕਰਕੇ ਦੇਖਦੇ ਹੋ, ਇਸ ਕਰਕੇ ਸਕਿੱਪ ਨਾ ਕਰਿਆ ਕਰੋ, ਕਿਤੇ ਨਾ ਕਿਤੇ ਜਾਣਕਾਰੀ ਫਿਰ ਮਿਸ ਹੋ ਜਾਂਦੀ ਹੈ। ਤੇ ਜਾਣਕਾਰੀ ਚੰਗੀ ਲੱਗੀ ਹੈ ਵੀਡੀਓ ਲਾਈਕ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ।